ਚੱਲ ਚੰਗਾ ਪੁੱਤ। ਹਾਏ ਵੇ ਰੱਬਾ, ਕਿਹੜੇ ਦਿਨ ਮੈਨੂੰ ਵਿਖਾਲਤੇ ਈ। ਮੈਂ ਤੇ ਅੱਗੇ ਹੀ ਰੱਬ ਦੀ ਧੱਕੀ ਸੀ, ਆਹ ਕੀ ਬਣਾਤਾ ਮੇਰੇ ਨਾਲ। ਰੱਬਾ, ਇਦਾਂ ਨਹੀਂ ਚਾਹੀਦੀ। ਹਾਏ, ਇੰਨਾ ਉੱਲਾ, ਵਿਚੋਲੇ ਨੇ ਵੀ ਉੱਲਾ ਰੱਖ ਲਿਆ। ਤਾਈਓ ਕਾਹਲੀ ਪਾਈ, ਛੇਤੀ ਛੇਤੀ ਕਰ ਲਿਆ। ਹਾਏ ਨਹੀਂ, ਸੁੱਖ ਨੇ ਮੈਨੂੰ ਆੜੀ ਗੱਲ ਦੱਸਤੀ, ਮੇਰੇ ਤੇ ਦਿਲ ਨੂੰ ਘਬਰਾਹਟ ਹੋਈ ਜਾਂਦਾ। ਨਹੀਂ, ਕੀ ਬਣੂਗਾ? ਹਾਏ, ਸਾਬੀ ਅੱਗੇ ਵਿਆਹਿਆ ਸੀ, ਕਿਸੇ ਨੇ ਦੱਸਿਆ ਹੀ ਨਾ। ਤਾਈਓ ਛੇਤੀ ਪਾਈ ਸੀ ਵਿਚੋਲਣ ਨੇ, ਮਿੰਟੋ ਮਿੰਟੀ ਕਰ ਲਾ, ਸਾਕ ਕਰ ਲਾ। ਹਾਏ, ਮੇਰੀ ਧੀ ਕਿਤੇ ਏਡੀ ਸਚਿਆਰੀ, ਐਡੀ ਅਕਲਮੰਦ, ਸੋਹਣੀ ਸੁਨੱਖੀ। ਮੈਂ ਤੇ ਕਿਤੇ ਇਹ ਵੀ ਨਹੀਂ ਸੋਚਿਆ ਵਿਆਹੁਣ ਲੱਗੀ ਨੇ ਕਿਤੇ ਵੀ ਦਿਨ ਟਾਈਮ ਪਾ ਲਾਂ। ਮੈਂ ਕਿਹਾ ਚੰਗਾ ਘਰ ਬਾਰ ਵਾ, ਚੱਲ ਕਰ ਦਿੰਨੀ ਆ ਰਿਸ਼ਤਾ, ਵਿਚੋਲਾ ਆਪਣਾ ਹੀ ਆ, ਕੋਈ ਗੱਲ ਨਹੀਂ। ਹਾਏ, ਆਪਣੇ ਹੀ ਧੋਖਾ ਕਰਨ ਡੈ ਪਏ। ਹਾਏ ਰੱਬਾ, ਕੀ ਬਣੂਗਾ? ਹਾਏ, ਕੁੜੀ ਇੰਨੀ ਇੰਨੀ ਤੰਗ ਹੋਣੀ ਉੱਥੇ। ਤਾਈਓ ਮਿੱਠੇ ਪਿਆਰੇ ਬਣੇ ਰਹੇ ਪਹਿਲਾਂ ਮਾਂ ਪੁੱਤ, ਮੀਣੀ ਉਤਰੀ ਬਣੀ ਰਹੀ। ਮੀਣੀ ਘੁੱਗੀ ਨੇ ਸਾਰਾ ਕੰਮ ਖਰਾਬ ਕਰਤਾ ਹੈਂ, ਦੱਸਿਆ ਤੱਕ ਨਹੀਂ ਕਿਤੇ। ਕੀ ਕਰਾਂਗੇ ਹੁਣ? ਕੁੜੀ ਕੋਲ ਜਾਵਾਂ, ਕੁੜੀ ਨੂੰ ਲੈ ਆਵਾਂ ਇੱਥੇ ਕਿਸੇ ਬਹਾਨੇ ਨਾਲ। ਮੈਂ ਨਹੀਂ ਕੁੜੀ ਤੋਰਨੀ ਉੱਥੇ, ਇੰਨੇ ਜ਼ਾਲਮ ਬੰਦੇ ਆ। ਹਾਏ, ਮੇਰੀ ਕੁੜੀ ਨੂੰ ਮਾਰ ਹੀ ਨਾ ਦੇਣ। ਕੀ ਪਤਾ ਅਗਲੀ ਨੂੰ ਇਹਨਾਂ ਨੇ ਮਾਰਤਾ, ਕੀ ਕਰਤਾ, ਕੀ ਹੋਇਆ ਕੀ ਨਹੀਂ। ਹੁਣ ਕੀ ਬਣੂਗਾ? ਹੈਂ, ਕੱਲੀ ਗੱਲਾਂ ਕਰੀ ਜਾਂਦੀ ਆ। ਮੈਂ ਤੇ ਆਨੀ ਆ ਵੀ ਸੈਲ ਹੋਣਾ ਵਾਲੀ ਜਾਵਾਂ ਤੇ ਉਹਨਾਂ ਨੂੰ ਆਖਾਂ ਕਿ ਚਾਹੇ ਵਿਚੋਲੇ ਵੱਲ ਜਾਵਾਂ। ਮੈਨੂੰ ਕੁਛ ਨਹੀਂ ਸੁੱਝਣ ਦੀ। ਹਾਏ ਵੇ ਰੱਬਾ, ਮੈਂ ਤੇ ਬੜੀ ਦੁਖੀ ਹੋ ਗਈ ਆ। ਮੈਂ ਤੇ ਇੰਨਾ ਸੋਚਿਆ ਨਹੀਂ। ਹਾਏ, ਮੇਰੀ ਧੀ ਕੀ ਪਤਾ ਕੀ ਉਹਦੇ ਤੇ ਬੀਤਣ ਡਈ ਹੋਣੀ ਆ। ਹਾਏ, ਮੈਂ ਹੁਣ ਦੱਸਾਂ ਤੇ ਦੱਸਾਂ ਵੀ ਕਿਹਨੂੰ?
ਕੀ ਡਈ ਹਾਂ ਮਾਂ ਆਪਣੀ ਨਾਲ ਗੱਲਾਂ ਕਰਨ?
ਕੀ ਕਰਨੀਆਂ ਸੀ ਮੰਮੀ ਜੀ, ਆਪਣਾ ਹੀ ਤਾਂ ਗੱਲਾਂ ਕਰਨ ਡਈ ਸੀ ਮੰਮੀ ਆਪਣੀ ਨਾਲ ਮੈਂ।
ਆਪਣੀਆਂ ਗੱਲਾਂ ਕਰਨ ਡਈ ਕਿ ਘਰ ਦੀਆਂ ਗ੍ਰਹਿਸਤੀਆਂ ਦੱਸਣ ਡਈ ਸਾਰੀਆਂ ਹੀ?
ਤੁਹਾਨੂੰ ਹੁਣ ਮੰਮੀ ਜੀ ਮਨਜੀਤ ਦੀਦੀ ਦਾ ਫੋਨ ਆਉਂਦਾ ਤੇ ਉਹ ਆਪਣੇ ਘਰ ਦੀਆਂ ਗੱਲਾਂ ਤੁਹਾਨੂੰ ਦੱਸਦੀ। ਆਪ ਤੇ ਤੁਸੀਂ ਇੱਕ ਘੰਟਾ ਨਹੀਂ ਕੱਢਦੇ, ਝੱਟ ਉਹਨੂੰ ਫੋਨ ਲਾ ਲੈਂਦੇ ਜੇ।
ਮਨਜੀਤ ਦੀਦੀ ਫਾਲਤੂ ਕੋਈ ਗੱਲ ਨਹੀਂ ਕਰਦੀ, ਸਾਡੀ ਮਾਵਾਂ ਧੀਆਂ ਦੀ ਸੌ ਗੱਲ ਹੁੰਦੀ ਆ।
ਤੇ ਮੇਰੀ ਵੀ ਮੰਮੀ ਉਹ ਮਾਂ ਵਾ, ਸਾਡੀ ਮਾਵਾਂ ਧੀਆਂ ਦੀ ਨਹੀਂ ਸੌ ਗੱਲ ਹੋ ਸਕਦੀ? ਨਾਲੇ ਇੰਨੇ ਦਿਨਾਂ ਬਾਅਦ ਤੇ ਅੱਜ ਮੈਨੂੰ ਫੋਨ ਦਿੱਤਾ ਤੁਸੀਂ ਗੱਲ ਕਰਨ ਵਾਸਤੇ।
ਤੇਰੀ ਕਰਤੂਤ ਨਾਲ ਨੀ ਤੈਨੂੰ ਫੋਨ ਮਿਲਣ ਡਿਆ, ਅੱਗੇ ਫੋਨ ਦਿੰਦੇ ਨਹੀਂ ਸੀ ਅਸੀਂ।
ਕਿਹੜੀ ਕਰਤੂਤ ਕੀਤੀ? ਕੀ ਕੀਤਾ ਮੰਮੀ ਜੀ ਮਾੜਾ ਮੈਂ, ਦੱਸੋ ਨਾ।
ਚੰਗਾ ਕਰਦੀ ਵੀ ਕੀ ਆ ਤੂੰ? ਚੰਗਾ ਕਿਹੜਾ ਕੰਮ ਕੀਤਾ ਵਾ?
ਤੁਹਾਨੂੰ ਤੇ ਮੇਰਾ ਕੁਛ ਚੰਗਾ ਦਿਖਣਾ ਹੀ ਨਹੀਂ ਆ। ਨਾਲੇ ਮੈਂ ਆਪਣੀ ਮਾਂ ਨਾਲ ਗੱਲ ਰੋਜ਼ ਕਰਿਆ ਕਰਨੀ, ਮੈਨੂੰ ਵੀ ਫੋਨ ਚਾਹੀਦਾ ਵਾ। ਜੇ ਤੁਸੀਂ ਆਪਣੀ ਧੀ ਨਾਲ ਗੱਲ ਕਰਨੀ ਤੇ ਮੈਂ ਵੀ ਆਪਣੀ ਮਾਂ ਨਾਲ ਗੱਲ ਕਰਨੀ ਆ।
ਇਹ ਧਮਕੀ ਦੇਣ ਡਈ ਆ ਕਿ ਕਹਿਣ ਡਈ ਆ ਗੱਲ ਕਰਨ ਵੱਲੋਂ? ਮੈਨੂੰ ਤਾਂ ਧਮਕੀ ਦੇਣ ਡਈ ਏਡੀ ਵੀ ਹਾਂ ਥਾਣੇਦਾਰ ਦੀ ਧੀ ਆ ਤੂੰ, ਕੋਈ ਗੱਲ ਨਹੀਂ ਆ।
ਮੰਮੀ ਜੀ, ਥਾਣੇਦਾਰ ਦੀ ਧੀ ਤੇ ਕੋਈ ਕੋਈ ਹੁੰਦੀ ਆ।
ਤੂੰ ਤੇ ਇਦਾਂ ਡਰਾਵੇ ਮਾਰਨ ਡਈ ਆ ਬਹੁਤ ਜ਼ਿਆਦੇ।
ਮੰਮੀ ਜੀ, ਮੈਂ ਤੇ ਗੱਲ ਕੀਤੀ, ਤੁਹਾਨੂੰ ਧਮਕੀ ਲੱਗਣ ਡਿਆ, ਉਹ ਗੱਲ ਵੱਖਰੀ, ਪਰ ਮੈਨੂੰ ਵੀ ਫੋਨ ਚਾਹੀਦਾ, ਮੈਂ ਆਪਣੀ ਮਾਂ ਨਾਲ ਗੱਲ ਕਰਨੀ।
ਹੁਣ ਮੈਂ ਤੈਨੂੰ ਫੋਨ ਲੈ ਕੇ ਦੇਣ ਲੱਗੀ ਆਂ, ਆਪਣੀ ਮਾਂ ਨੂੰ ਕਹਿ ਫੋਨ ਦੇ ਦੇ, ਫੋਨ ਵੀ ਨਹੀਂ ਦੇ ਸਕਦੀ, ਇੰਨੇ ਜੋਗੀ ਵੀ ਨਹੀਂ ਹੈਗੀ।
ਤੁਸੀਂ ਤੇ ਉਹ ਵੀ ਖੋਹ ਲੈਣਾ ਜੇ ਦੇ ਕੇ ਗਈ ਤੇ।
ਆਹੋ ਖੋਹ ਲੈਣਾ, ਅੱਗੇ ਕਿੰਨੀਆਂ ਕੁ ਚੀਜ਼ਾਂ ਦਿੱਤੀਆਂ ਜਿਹੜੀਆਂ ਖੋਹੀਆਂ ਵਾ।
ਸਾਬੀ ਨੂੰ ਕਹੋ ਮੇਰੀ ਪਿੰਡ ਛੱਡ ਕੇ ਆਵੇ, ਮੈਂ ਵੀ 2 ਦਿਨ ਰਹਿ ਕੇ ਆਉਣਾ। ਤੁਸੀਂ ਆਪਣੀ ਧੀ ਨੂੰ ਸੱਦ ਸਕਦੇ, ਉਹ ਇੱਥੇ ਆਣ ਕੇ ਰਹਿ ਸਕਦੇ। ਮੈਂ ਬੱਝੀ ਆ ਕਰਦੀ, ਮੈਂ ਵੀ ਜਾਣਾ ਆਪਣੇ ਪਿੰਡ।
ਬਾਰ-ਬਾਰ ਮੇਰੀ ਧੀ ਦੇ ਕੀ ਮਿਹਣੇ ਮਾਰਨ ਡਈ ਹੈ? ਕੀ ਮੇਰੀ ਧੀ ਤੇਰੇ ਕੋਲ ਮੰਗਣ ਡਈ ਹੈ ਤੇ ਕੀ ਖਾਣ ਡਈ ਆ ਉਹ?
ਮੈਂ ਜਾਣਾ ਬਸ, ਮੈਨੂੰ ਮਨਜੀਤ ਦੀਦੀ ਕੁਛ ਮਾੜੀ ਨਹੀਂ ਲੱਗਦੀ, ਪਰ ਮੈਂ ਤੁਹਾਨੂੰ ਉਦਾਂ ਕਹਿਣ ਡਈ ਆ।
ਮਣਾ ਹੁਣ ਹੱਥ ਤੇ ਹੱਥ ਧਰਿਆਂ ਤੇ ਸਰਨਾ ਨਹੀਂ, ਰੋਇਆਂ ਤੇ ਸਰਨਾ ਨਹੀਂ। ਵਿਚੋਲਣ ਵੱਲ ਜਾਨੀ, ਉਹਨੂੰ ਕੰਨੋਂ ਫੜਦੀ ਜਾ ਕੇ, ਮੇਰੀ ਧੀ ਰੋੜ ਕੇ ਰੱਖ ਦਿੱਤੀ ਨਖੱਤੀ ਨੇ।
ਤਾਈ।
ਸਤਿ ਸ੍ਰੀ ਅਕਾਲ, ਕਿੱਦਾਂ?
ਵਧੀਆ। ਰੋਟੀਆਂ ਲਾ ਦੇ ਮੇਥੀ ਵਾਲੀਆਂ, ਅੱਜ ਮੰਮੀ ਨਾਲ ਗੁੱਸੇ ਹੋ ਗਿਆ ਮੈਂ।
ਤੈਨੂੰ ਰੋਟੀਆਂ ਦੀ ਪਈ ਆ।
ਹੋਇਆ ਕੀ ਆ, ਰੋਣ ਡਈ ਆ?
ਰੋਣ ਡਈ ਆ ਕਿ।
ਹਾਂ।
ਭੈਣ ਤੇਰੀ ਬੜੀ ਉੱਥੇ ਦੁਖੀ ਓ।
ਕੀ ਭੈਣ ਨੂੰ ਹੋਇਆ ਦੁਖੀ ਆ?
ਭੈਣ ਤੇਰੀ ਨੇ ਫੋਨ ਲਾਇਆ ਸੀ ਉਹ।
ਹਾਂ।
ਉਹ ਤੇ ਕਿਤੇ ਇੰਨੀ ਕਿਤੇ ਤੰਗ, ਕਿਤੇ ਹਿਸਾਬ ਨਹੀਂ। ਸਾਬੀ ਦਾ ਕਿਤੇ ਅੱਗੇ ਵਿਆਹ ਹੋਇਆ ਸੀ, ਦੋਹਰੇ ਹੁਣ ਵਿਆਹ ਤਾ।
ਤੈਨੂੰ ਕਹਿੰਨੇ ਵੀ ਸੀ ਤਾਈ, ਪੁੱਛ ਗਿੱਛ ਕਰ ਲਈਏ, ਕਰ ਲਈਏ, ਉਦੋਂ ਤੇ ਪਤਾ ਨਹੀਂ ਕਿਹੜੇ ਫੁੱਲਾਂ ਤੇ ਚੜ੍ਹੀ ਸੀ ਤੂੰ।
ਮੈਂ ਕੀ ਕਰਨਾ ਸੀ ਪੁੱਤ, ਮੈਂ ਤੇ ਆਖਿਆ।
ਡੈਡੀ ਵੀ ਤੱਦੇ ਗੁੱਸੇ ਹੋਇਆ ਸੀ ਤੇਰੇ ਨਾਲ। ਉਦੋਂ ਤੇ ਐ ਆਂਦੀ ਬਸ ਹੋ ਜਾਵੇ, ਨਾ ਕਿਸੇ ਨੂੰ ਪੁੱਛਿਆ ਨਾ ਗਿੱਛਿਆ ਤੂੰ।
ਪੁੱਤ, ਮੇਰੀ ਕਿਸਮਤ ਸੜ ਗਈ, ਮੈਂ ਤੇ ਅੱਗੇ ਮਰੀ ਸੀ ਤੇ ਹੋਰ ਮੈਨੂੰ ਰੱਬ ਨੇ ਧੱਕਾ ਦੇ ਦਿੱਤਾ। ਮੈਨੂੰ ਤੇ ਜਦੋਂ ਦਾ ਕੁੜੀ ਨੇ ਦੱਸਿਆ, ਮੈਨੂੰ ਤੇ ਕਿਤੇ ਠੰਡਾ ਨਹੀਂ ਕਰਨ ਡਿਆ, ਮੇਰਾ ਜੀ ਕਰਨ ਡਿਆ ਹੁਣੇ ਵਿਚੋਲਣ ਵੱਲ ਜਾਵਾਂ ਤੇ ਉਹਨੂੰ ਕੰਨੋਂ
ਵਿਚੋਲਣ ਵੱਲ ਕੀ ਜਾਣਾ ਵਾ? ਮੈਂ ਲਿਆਉਣਾ ਮੋਟਰਸਾਈਕਲ। ਉਹਨੇ ਕੀ ਸਮਝਿਆ ਸਾਨੂੰ ਆਪਾਂ ਸ਼ਦਾਈ ਆ?
ਪੁੱਤ, ਸ਼ਦਾਈ ਸਮਝਿਆ ਜਿਹੜਾ।
ਉਹਨੇ ਸਮਝਿਆ ਨਾ ਇਹਦਾ ਭਰਾ ਹੈ ਨਹੀਂ ਕੋਈ, ਅਸੀਂ ਹੈਗੇ ਆ ਜੇ। ਮੈਂ ਕਹਿੰਦਾ ਚੱਲ ਚੱਲੀਏ ਆਪਾਂ, ਲੈ ਆਈਏ ਭੈਣ ਨੂੰ ਜਾ ਕੇ।
ਚੱਲ ਪੁੱਤ, ਆ ਵੀ ਤੇ ਮੈਨੂੰ ਥੋੜਾ ਜਿਹਾ ਹੌਸਲਾ ਹੋ ਗਿਆ, ਮੈਂ ਤੇ ਬੜੀ ਔਖੀ ਸਵੇਰ ਦੀ।
ਚੱਲ ਤੂੰ ਟੈਨਸ਼ਨ ਨਾ ਲੈ, ਮੈਂ ਡੈਡੀ ਨੂੰ ਵੀ ਕਹਿਣਾ ਵਾ, ਜਾਨੇ ਆਪਾਂ।
ਮੈਂ ਤੇ ਨਹੀਂ, ਪਹਿਲਾਂ ਵਿਚੋਲੇ ਵੱਲ ਨਾ ਚੱਲੀਏ ਪੁੱਤ।
ਬਾਕੀ ਤਾਈ ਤੂੰ ਸਿਆਣੀ ਆ, ਵੇਖ ਲੈ ਆਪਣੀ ਮਰਜ਼ੀ ਕਰਕੇ ਇੱਕ ਵਾਰੀ ਫੇਰ।
ਪਰ ਬੜਾ ਏਦਾਂ ਹਨਾ, ਕਿੰਨਾ ਧੋਖਾ ਹੋ ਗਿਆ। ਕਿੱਡੀ ਸੋਹਣੀ ਸੁਨੱਖੀ ਸਾਡੀ ਕੁੜੀ, ਹਾਏ, ਅਸੀਂ ਦਵਾਜੂ ਨੂੰ ਦੇ ਦਿੱਤੀ। ਹਾਏ, ਲੋਕਾਂ ਕਹਿਣਾ ਉਹਦਾ ਮੁੰਡਾ ਅੱਗੇ ਵਿਆਹਿਆ, ਸਾਨੂੰ ਤੇ ਕਿਤੇ ਕੰਨੋਂ ਕੰਨੀ ਉਹਦੀ ਮਾਂ ਨੇ ਪਿਕਸ ਨਹੀਂ ਕਿਤੇ ਕੱਢੀ, ਕਿਤੇ ਪਤਾ ਹੀ ਨਹੀਂ ਲੱਗਾ, ਕਿਤੇ ਪਿੰਡ ਵਾਲਿਆਂ ਨੇ ਨਹੀਂ ਸਾਨੂੰ
ਸਿਆਣੇ ਆਂਦੇ ਆ ਨਾ, ਕਾਹਲੀਆਂ ਅਗਾੜੀ ਟੋਏ ਹੁੰਦੇ ਆ। ਉਦੋਂ ਤੇ ਕਾਹਲੀ ਬਸ ਕਾਹਲੀ ਹੀ, ਬਸ ਕਰ ਦਈਏ ਕਿਸੇ ਤਰ੍ਹਾਂ।
ਆਹ, ਮੈਂ ਤੇ ਆਖਿਆ ਕਿਤੇ ਕੋਠੀ ਪਈ ਆ, ਕਿਤੇ ਘਰ ਬਾਰ ਬਣਿਆ, ਏਡਾ ਖੁੱਲ੍ਹਾ ਵੇਲ ਵਾ, ਤੇ ਮੈਂ ਕਿਹਾ ਚੱਲ ਚੰਗਾ ਹੀ ਆ, ਤੇ ਮੈਂ ਤੇ ਕਿਤੇ ਪਾਂਦਾ ਨਾ ਪੁੱਛਿਆ ਤੇ ਕਰਤਾ ਧੀ ਦਾ ਸਾਕ। ਮੈਨੂੰ ਕੀ ਪਤਾ ਸੀ ਮੇਰੀ ਧੀ ਨੇ ਏਡੀ ਔਖੀ ਹੋ ਜਾਣਾ।
ਚੱਲ ਹੁਣ ਕੋਈ ਨਹੀਂ, ਚੱਲ ਚੱਲੀਏ, ਮੈਂ ਲਿਆਉਣਾ ਮੋਟਰਸਾਈਕਲ। ਕਿ ਵਿਚੋਲਣ ਵੱਲ ਜਾਣਾ ਜੇ?
ਹਾਂ, ਅੱਜ ਵਿਚੋਲਣ ਵੱਲ ਜਾਂਦੇ, ਉਹਨੂੰ ਪੁੱਛਦੇ ਆ।
ਨਾਲੇ ਮੈਂ ਡੈਡੀ ਕੋਲ ਵੀ ਹੋ ਕੇ ਆਉਣਾ, ਦੱਸ ਕੇ ਆਉਣਾ ਸਾਰਾ ਕੁਝ।
ਆ, ਨਾਲੇ ਤੂੰ ਕੱਪੜੇ ਪਾ ਆਵੀਂ, ਫਿਰ ਮੈਂ ਵੀ ਤਿਆਰ ਹੋ ਜਾਊਂਗੀ, ਫਿਰ ਜਾਵਾਂਗੇ ਪੁੱਤ।
ਚੱਲ ਠੀਕ ਆ, ਮੈਂ ਹੋਵਾਂ ਫਿਰ।
ਤੈਨੂੰ ਮੈਂ ਰੋਟੀ ਕੀ ਖਵਾਲਣੀ, ਮੈਂ ਤੇ ਆਪ ਨਹੀਂ ਖਾਧੀ ਸਵੇਰ ਦੀ, ਅੱਜ ਮੈਂ ਇੰਨੀ
ਰੋਟੀ ਬਾਅਦ ਚੋਂ ਖਾ ਲਾਂਗੇ, ਤੂੰ ਹੋ ਤਿਆਰ।
ਪਹਿਲਾਂ ਤੇਰੀ ਭੈਣ ਵੱਲ ਚੱਲੀਏ ਕਿਸੇ ਤਰ੍ਹਾਂ।
ਚੱਲ ਹੋ ਜਾ ਤਿਆਰ।
ਕੀ ਕਰੀਏ ਹੁਣ, ਜਾਣਾ ਪੈਣਾ ਪੁੱਤ।
ਵੀ ਮੰਮੀ ਜੀ, ਜਿੱਦਾਂ ਤੁਹਾਨੂੰ ਆਪਣੀ ਧੀ ਦਾ ਦੁੱਖ ਲੱਗਦਾ ਨਾ, ਇਦਾਂ ਹੀ ਮੈਨੂੰ ਵੀ ਆਪਣੀ ਮਾਂ ਦਾ ਦੁੱਖ ਲੱਗਦਾ। ਮੈਂ ਵੀ ਆਪਣੀ ਮਾਂ ਕੋਲ ਜਾਣਾ ਵਾ। ਸਾਬੀ ਨੂੰ ਕਹੋ ਮੈਨੂੰ ਛੱਡ ਕੇ ਆਵੇ।
ਅੱਛਾ, ਸਾਬੀ ਏਡਾ ਵੇਲਾ ਤੈਨੂੰ ਛੱਡ ਕੇ ਆਵੇ।
ਤੇ ਫਿਰ ਮੇਰੀ ਮਾਂ ਨੂੰ ਕਹਿ ਦੋ ਮੈਨੂੰ ਆਣ ਕੇ ਲੈ ਜਾਂਦੀ ਆ, ਜੇ ਤੁਸੀਂ ਨਹੀਂ ਛੱਡਣ ਜੋਗੇ ਤੇ।
ਮਾਂ ਤੇਰੀ ਆ ਜੂਗੀ, ਲੈ ਜੂਗੀ ਉਹ?
ਆਹੋ, ਤੇ ਕਿਉਂ ਆ ਨਹੀਂ ਸਕਦੀ ਮੇਰੀ ਮਾਂ?
ਉਹਨੇ ਤੇ ਮਸਾਂ ਹੀ ਭਾਰਾ ਲਾਇਆ ਵੀ ਚੱਲ ਆਪਣੇ ਘਰ ਸੁਖੀ ਵਸਣ ਡਈ ਆ, ਤੈਨੂੰ ਵਸਣਾ ਕਿਉਂ ਨਹੀਂ ਆਉਣ ਡਿਆ?
ਕਿਉਂ ਭਾਰਾ ਲਾਇਆ ਮੇਰੀ ਮਾਂ? ਅੱਗੇ ਨਹੀਂ ਮੈਂ ਉਹਦੇ ਕੋਲ ਰਹਿੰਦੀ ਰਹੀ, ਅੱਗੇ ਨਹੀਂ ਦੋ ਰੋਟੀਆਂ ਖਾਂਦੀ ਰਹੀ, ਹੁਣ ਮੇਰੀਆਂ ਦੋ ਰੋਟੀਆਂ ਉਹਨੂੰ ਭਾਰੂ ਨਹੀਂ ਹੋ ਗਈਆਂ? ਕਿਸੇ ਵੀ ਮਾਂ ਪਿਓ ਨੂੰ ਆਪਣੇ ਬੱਚੇ ਭਾਰੂ ਨਹੀਂ ਹੁੰਦੇ।
ਅੱਗੇ ਗੱਲ ਹੋਰ ਹੀ, ਧੀ ਪੁੱਤ ਕੁਵਾਰਾ ਹੋਵੇ ਨਾ, ਜਿੰਨਾ ਚਿਰ ਮਰਜ਼ੀ ਰਹਿ ਪੈਂਦਾ ਵਾ ਪੇਕਿਆਂ ਦੇ ਘਰ, ਜਦੋਂ ਸਹੁਰਿਆਂ ਤੋਂ ਜਾ ਕੇ ਰਵੇ ਨਾ, ਫਿਰ ਲੋਕਾਂ 36 ਸਵਾਲ ਕਰਨੇ ਆ।
ਕੋਈ ਨਹੀਂ ਮੰਮੀ ਜੀ, ਸਵਾਲਾਂ ਦੇ ਜਵਾਬ ਵੀ ਲੋਕਾਂ ਨੂੰ ਮੈਂ ਦੇ ਦੂੰਗੀ। ਸਾਬੀ ਨੂੰ ਕਹੋ ਬਸ ਵੀ ਮੈਨੂੰ ਛੱਡ ਕੇ ਆਵੇ।
ਨਹੀਂ ਜਾਂਦਾ ਸਾਬੀ ਛੱਡਣ, ਕੀ ਕਰ ਲੇਂਗੀ ਤੂੰ?
ਫਿਰ ਕੋਈ ਨਹੀਂ, ਫਿਰ ਮੇਰੀ ਮਾਂ ਆ ਜਾਂਦੀ ਲੈਣ ਮੈਨੂੰ। ਕੋਈ ਨਹੀਂ, ਫਿਰ ਆ ਜਾਂਦੀ, ਫਿਰ ਆਪੇ ਤੁਹਾਡੇ ਨਾਲ ਕਰ ਲੈਂਦੀ ਗੱਲ ਆਣ ਕੇ।
ਕਰ ਲੈ ਗੱਲ ਜਿਹੜੀ ਕਰਨੀ ਆ, ਮਾਂ ਤੇਰੀ ਕੋਲੋਂ ਡਰਦੀ ਆ ਮੈਂ? ਕਰ ਲੈ ਜਿਹੜੀ ਗੱਲ ਕਰਨੀ। ਕੀ ਦੱਸਿਆ ਉਹਨੂੰ ਇਹੋ ਜਿਹਾ ਜਿਹੜਾ ਮਾਂ ਨੇ ਆਣ ਕੇ ਗੱਲ ਕਰਨੀ ਆ?
ਮੈਂ ਤੇ ਨਹੀਂ ਕੁਛ ਦੱਸਿਆ, ਪਰ ਉਹਨੇ ਆਪਣੀ ਧੀ ਨੂੰ ਲੈਣ ਨਹੀਂ ਆਉਣਾ?
ਅੱਗੇ ਪਹਿਲੀ ਵਾਰੀ ਜਦੋਂ ਲੈਣ ਆਉਣਾ ਉਦੋਂ ਤੇ ਆਈ ਨਹੀਂ, ਹੁਣ ਜਾਗਣ ਲੱਗਾ ਤੈਨੂੰ ਲੈਣ ਵਾਸਤੇ।
ਉੱਠ ਵੇ ਮਣਾ, ਵਿਚੋਲਣ ਵੱਲ ਈ ਜਾਨੀ, ਪਹਿਲਾਂ ਉਹਨੂੰ ਪੁੱਛਦੀ ਆ, ਉਹ ਕੀ ਸਲਾਹ ਦਿੰਦੀ ਆ। ਜੇ ਹੁਣ ਮੈਂ ਸਿੱਧੀ ਕੁੜੀ ਨੂੰ ਲੈਣ ਚੱਲ ਗਈ ਤੇ ਮੁੜ ਕੇ ਇਹ ਵੀ ਵਿੱਚੋਂ ਖਿਸਕ ਜਾਣਾ, ਇਹਨੇ ਵੀ ਆਖਣਾ ਮੇਰੀ ਕਿਹੜੀ ਸਲਾਹ ਲਈ ਸੀ। ਇਹਦੀ ਵੱਲ ਪਹਿਲਾਂ ਜਾਨੀ ਤੇ ਇਹਨੂੰ ਪੁੱਛਦੀ ਆ, ਇਹਦੇ ਕੰਨ ਪੁੱਟਦੀ ਆ ਵੀ ਤੂੰ ਮੈਨੂੰ ਕੁਛ ਦੱਸਿਆ ਨਹੀਂ, ਜੇ ਤੈਨੂੰ ਪਤਾ ਸੀ ਤੇ ਮੇਰੀ ਧੀ ਕਾਹਨੂੰ ਰੋੜ੍ਹਤੀ ਤੂੰ। ਆ ਇੱਕ ਤੇ ਔਂਤਰੀ ਧੂੰਆਂ ਰੋਲੀ ਪੈ ਗਈ, ਲਿਫਾਫਾ ਜਿਹਾ ਮੈਂ ਕਾਹਦਾ ਡਾਹਤਾ ਵਾ। ਆਏ ਹਾਏ, ਇਹਨੇ ਹੁਣ ਖੰਘ ਲਾ ਦੇਣੀ। ਉੱਠਾਂ ਇੱਥੋਂ। ਮੈਂ ਤੇ ਅੱਗੇ ਮਰੀ, ਮੇਰੀ ਤੇ ਕੁੜੀ ਨੇ ਲੱਕ ਹੀ ਤੋੜਤਾ ਮੇਰਾ। ਹਾਏ ਵੇ ਰੱਬਾ, ਹੁਣ ਤੇ ਮੇਰੇ 'ਚ ਜਾਨ ਹੀ ਮੁੱਕ ਗਈ। ਹਾਏ ਹਾਏ ਰੱਬਾ, ਧੀਆਂ ਰਾਜੀ ਖੁਸ਼ੀ ਵਸਦੀਆਂ ਚੰਗੀਆਂ ਲੱਗਦੀਆਂ ਈ ਓ। ਹੈਂ? ਕਿੱਡਾ ਦੁੱਖ ਵੱਡਾ ਮੈਨੂੰ ਦੱਸਤਾ ਕੁੜੀ ਨੇ। ਹੁਣ ਨੀ ਉਹ ਮੇਰੇ 'ਚ ਹਿੰਮਤ ਰਹਿ ਗਈ ਇਹੋ ਜਿਹੀਆਂ ਗੱਲਾਂ ਕਰਨ ਦੀ। ਮੈਂ ਤੇ ਅੱਗੇ ਮਰੀ ਸੀ।
ਵੇਖ ਕਿੱਦਾਂ ਹੁਣ ਮੰਮੀ ਨੂੰ ਪੈ ਗਿਆ ਵਾ ਵੀ ਪਤਾ ਨਹੀਂ ਆਪਣੀ ਮਾਂ ਨੂੰ ਕੀ ਦੱਸਤਾ। ਮੈਂ ਤੇ ਬਸ ਹੁਣ ਆਪਣੀ ਮੰਮੀ ਦੀ ਵੇਟ ਕਰਨ ਡਈ ਆ ਵੀ ਛੇਤੀ ਛੇਤੀ ਆ ਜੇ, ਜਾਂ ਸਾਬੀ ਮੈਨੂੰ ਛੱਡ ਆਵੇ, ਬਸ ਕਿਸੇ ਤਰ੍ਹਾਂ ਇੱਥੋਂ ਨਿਕਲਾਂ ਮੈਂ। ਹਾਏ ਹਾਏ, ਕਿੰਨਾ ਕੁਛ ਇਹਨਾਂ ਨੇ ਮੇਰੇ ਤੋਂ ਲੁਕਾ ਕੇ ਰੱਖਿਆ। ਚੱਲ ਜੇ ਵਿਆਹਿਆ ਵੀ ਸੀ, ਤਲਾਕ ਹੋ ਗਿਆ, ਹਾਏ ਤੇ ਝੂਠ ਕਾਹਤੋਂ ਬੋਲਣ ਡਏ ਆ? ਕੀ ਲੋੜ ਪਈ ਇਹਨਾਂ ਨੂੰ ਝੂਠ ਬੋਲਣ ਦੀ? ਦੱਸ ਦਿੰਦੇ। ਨਾਲੇ ਮੰਮੀ ਗੱਲ ਗੱਲ ਨਾਲ ਕਹਿੰਦੀ ਕੇਸ ਚੱਲਦਾ, ਕੇਸ ਮਸਾਂ ਨਿਬੜਨ ਡਿਆ। ਉਹਨੇ ਕੇਸ ਕੀਤਾ ਹੋਊਗਾ ਇਹਨਾਂ ਤੇ, ਜਾਂ ਹੋ ਸਕਦਾ ਵਾ ਵੀ ਤਲਾਕ ਦੇ ਪੈਸੇ ਲੈਣ ਡਈ ਹੋਵੇ ਉਹ। ਕੀ ਪਤਾ ਕੀ ਗੱਲ ਆ, ਇਹ ਤੇ ਮਹਾਰਾਜ ਹੀ ਜਾਣਦਾ ਹੀ ਆ। ਪਰ ਮੈਂ ਇੱਕ ਵਾਰੀ ਚਲ ਗਈ ਨਾ ਇੱਥੋਂ, ਮੁੜ ਨਹੀਂ ਆ ਜੇਲ੍ਹ 'ਚ ਪੈਰ ਪਾਉਂਦੀ। ਹਾਏ, ਏਡੇ ਗੰਦੇ ਬੰਦੇ, ਮੰਮੀ ਨੇ ਦੱਸਣਾ ਫਲਾਣੇ ਦੀ ਧੀ ਇੰਨੀ ਔਖੀ, ਉਹਨੂੰ ਏਡੇ ਗੰਦੇ ਬੰਦੇ ਟੱਕਰ ਗਏ। ਮੈਂ ਨਾ ਨਹੀਂ ਮੰਮੀ, ਇਦਾਂ ਦਾ ਵੀ ਕੋਈ ਹੁੰਦਾ ਦੁਨੀਆ ਤੇ। ਪਰ ਹੁਣ ਮੇਰਾ ਵਾਹ ਪਿਆ ਤੇ ਮੈਨੂੰ ਪਤਾ ਲੱਗਣ ਡਿਆ ਵੀ ਇਹ ਕਿੱਦਾਂ ਦੇ ਬੰਦੇ ਆ। ਮੈਨੂੰ ਤੇ ਆਹ ਕਮਰਾ ਵੀ ਹੁਣ ਹੋਰ ਹੀ ਤਰ੍ਹਾਂ ਦਿਖਦਾ ਈ ਓ। ਹਾਏ, ਬਸ ਕਿਸੇ ਤਰ੍ਹਾਂ ਨਿਕਲਾਂ ਸਹੀ ਇੱਥੋਂ। ਸੈਪੀ ਨੂੰ ਪੁੱਛਦੀ ਆ ਇੱਕ ਵਾਰੀ, ਮੰਮੀ ਇੱਧਰ ਉੱਧਰ ਹੁੰਦੀ ਆ ਤੇ ਇਹ ਗੱਲਾਂ 'ਚ ਆ ਜਾਂਦਾ ਵਾ।
ਜਾਪਦਾ ਖੁੱਲਾ ਹੀ ਆ ਬੂਹਾ। ਨੀ ਗੁਰਜੀਤ, ਵੇਖ ਕਿਤੇ ਆਵਾਜ਼ ਦਿੰਦੀ ਆ। ਗੁਰਜੀਤ।
ਹਾਂਜੀ, ਹਾਂਜੀ, ਆ ਜਾਓ ਭੈਣ ਜੀ।
ਆ ਗਏ ਭੈਣਾ।
ਕਿਤੇ ਮਸਾਂ ਹੀ ਆਣੇ ਹੋਏ।
ਮਸਾਂ ਕਿੱਥੋਂ, ਤੂੰ ਸਤਾਇਆ ਤੇ ਫੇਰ ਹੀ ਮੈਂ ਆਈ ਆ।
ਕੁੜੇ, ਮੈਂ ਕੀ ਕਰਤਾ ਈ ਐਡਾ ਕਿਤੇ?
ਹਾਂ, ਕਰਤਾ ਈ ਤੂੰ। ਤੂੰ ਕੀ ਕਰਤਾ? ਤੂੰ ਤੇ ਮੇਰੇ ਨਾਲ ਬਹੁਤ ਵੱਡਾ ਧੋਖਾ ਕਰਤਾ।
ਚੱਲ ਬਹਿ ਤੇ ਸਹੀ, ਦੱਸ ਕੀ ਕੁੜੇ ਮੈਂ ਤੇਰੇ ਨਾਲ ਐਡਾ ਧੋਖਾ ਕਰਤਾ ਕਿਤੇ?
ਧੋਖਾ ਕੀਤਾ ਤੂੰ। ਭਲਾ ਮੈਂ ਕਿੰਨੀ ਔਖੀ ਹੋ ਕੇ ਆਈ ਆਂ ਗੁਰਜੀਤ, ਮੈਂ ਤੇ ਕਿਤੇ ਇੰਨਾ ਰੋਈ ਅੱਜ ਕਿਤੇ ਹਿਸਾਬ ਨਹੀਂ।
ਕੀ ਹੋ ਗਿਆ ਅੱਜ ਰੋਣ ਵਾਲਾ ਤੈਨੂੰ?
ਹੈਂ? ਇੰਨੀ ਦੁਖੀ ਮੈਨੂੰ ਕਰਤਾ, ਮੇਰੀ ਧੀ ਨੇ ਫੋਨ ਕੀਤਾ ਸੀ ਉਹ ਸੁੱਖ ਨੇ।
ਅੱਛਾ।
ਆਂਦੀ ਮੁੰਡਾ ਤੇ ਅੱਗੇ ਵਿਆਹਿਆ ਸੀ ਸਾਬੀ।
ਨਾ ਕਿੰਦਰੇ, ਕਿੱਥੋਂ ਵਿਆਹਿਆ ਸੀ?
ਆਹੋ, ਵਿਆਹਿਆ ਕਿਉਂ ਨਹੀਂ? ਮੇਰੀ ਧੀ ਨੇ ਕਿਤੇ ਝੂਠ ਬੋਲਣਾ? ਉਹਨੇ ਤੇ ਕਿਤੇ ਫੋਟੋ ਵੇਖ ਲਈ ਹੋਣੀ ਆ।
ਤੇ ਅੜੀਏ, ਮੇਰੀ ਭੈਣ ਨੇ ਝੂਠ ਥੋੜੀ ਬੋਲਣਾ ਸੀ, ਉਹੀ ਤੇ ਰਿਸ਼ਤੇ ਨਨਾਣ ਦਾ ਮੁੰਡਾ ਸੀ ਅੱਗੇ।
ਭੈਣ ਜੀ, ਜਦੋਂ ਅਸੀਂ ਧੀ ਪੁੱਤ ਚ ਐਬ ਹੋਵੇ ਨਾ, ਥੋੜਾ ਬਹੁਤਾ ਵਿਆਹੁਣਾ ਹੋਵੇ ਤੇ ਸੌ ਬਹਾਨੇ ਲਾਈਦੇ, ਭਾਵੇਂ ਭੈਣ ਹੋਵੇ ਤੇ ਭਾਵੇਂ ਹੋਵੇ ਭਰਾ।
ਨਹੀਂ, ਨਹੀਂ।
ਜਿੱਦਾਂ ਮਰਜ਼ੀ ਕਰੀ।
ਕਿੰਦਰੇ, ਤੂੰ ਮੰਨ ਚਾਹੇ ਨਾ ਮੰਨ, ਪਰ ਤੂੰ ਆਪਣੀ ਕੁੜੀ ਨੂੰ ਮਾਰ ਦਬਕਾ, ਉਹਨੂੰ ਨਹੀਂ ਉਹ ਫਿਰ ਵਸਣਾ ਆਣ ਡਿਆ।
ਅੱਛਾ, 6 ਮਹੀਨਿਆਂ ਦੀ ਮੇਰੀ ਧੀ ਉੱਥੇ ਵਸਣ ਡਈ, ਰੋਜ਼ ਸਿਫਤਾਂ ਸੁਣਾਉਂਦੀ ਸੀ ਤੇ ਅੱਜ ਉਹਨੇ ਇੱਕ ਸ਼ਿਕਾਇਤ ਲਾਤੀ ਮੇਰੀ ਧੀ ਨੇ। ਤੇ ਅੱਜ ਮੈਂ ਆਪਣੀ ਕੁੜੀ ਨੂੰ ਗਲਤ ਕਰੀ ਜਾਵਾਂ?
6 ਮਹੀਨੇ ਹੋ ਗਏ ਤੇਰੀ ਕੁੜੀ ਨੂੰ ਵਿਆਹੀ ਨੂੰ, ਤੇ ਉਦੋਂ ਤੇਰੀ ਕੁੜੀ ਨੂੰ ਪਤਾ ਨਾ ਲੱਗਾ?
ਉਹ ਤੇ ਕਿਤੇ ਉਹਨੂੰ ਅੰਦਰੋਂ ਬਾਹਰ ਨਹੀਂ ਨਿਕਲਣ ਦਿੰਦੇ, ਅੰਦਰੇ ਹੀ ਬਾਹਲ ਛੱਡਿਆ ਉਹਨਾਂ ਨੇ, ਕਿਤੇ ਉਹ ਤੇ ਧੁੱਪੇ ਨਹੀਂ ਕਿਤੇ ਜਾਂਦੀ ਹੁੰਦੀ, ਬਾਹਰ ਨਿਕਲਦੀ।
ਨਾ ਕਿੰਦਰੇ, ਫਿਰ ਨਹੀਂ, ਨਹੀਂ, ਤੂੰ ਕੁੜੀ ਨੂੰ ਦਬਕਾ ਮਾਰ, ਐਵੇਂ ਵਿਆਹਿਆ ਸੀ? ਵਿਆਹਿਆ ਹੁੰਦਾ ਤੇ ਮੈਨੂੰ ਉਦੋਂ ਪਤਾ ਲੱਗ ਜਾਣਾ ਸੀ, ਮੈਂ ਕੋਈ ਪਾਗਲ ਹੀ ਵੀ ਲਾਗੋਂ ਰਿਸ਼ਤਾ ਮੈਂ ਕਰਾ ਦੇਣਾ ਸੀ ਤੇਰੀ ਧੀ ਦਾ।
ਨਹੀਂ ਗੁਰਜੀਤ, ਜੇ ਇਹ ਗੱਲ ਨਾ ਨਾ ਹੁੰਦੀ ਤੇ ਮੇਰੀ ਧੀ ਨੇ ਮੈਨੂੰ ਦੱਸਣਾ ਨਹੀਂ ਸੀ। ਉਹ ਭਾਵੇਂ ਜਿੰਨਾ ਮਰਜ਼ੀ ਆਪਣੇ ਸਰੀਰ ਤੇ ਕਸ਼ਟ ਸਹਿ ਲੇ, ਉਹਨੇ ਮੈਨੂੰ ਨਹੀਂ ਦੱਸਣਾ। ਮੈਂ ਤੇ ਬਿਮਾਰ ਹੀ ਨਹੀਂ, ਉਹਦੇ ਅੱਗੇ ਡਰਦੀ ਕਿ ਮੇਰੀ ਮਾਂ ਸਹੀ ਸਲਾਮਤ ਰਵੇ, ਕਿਤੇ ਬਿਮਾਰ ਨਾ ਹੋ ਜੇ ਤੇ ਕਿੰਨੇ ਬਣਨਾ ਉਹਦਾ, ਉਹ ਤੇ ਮੇਰੇ ਬਾਰੇ ਇੰਨਾ ਸੋਚਦੀ ਆ।
ਚੱਲ ਮੈਂ ਮੰਨਦੀ ਆ, ਜਦੋਂ 6 ਮਹੀਨੇ ਹੋ ਗਏ, ਕੋਈ ਮਾੜੀ ਮੋਟੀ ਕੋਈ ਨੋਕ ਝੋਕ ਹੁੰਦੀ ਤੇ ਉਹਨਾਂ ਤੈਨੂੰ ਦੱਸਣਾ ਹੀ, ਉਹਨੇ ਨਹੀਂ ਦੱਸਣਾ ਉਦੋਂ ਤੈਨੂੰ?
ਮੇਰੀ
ਹੁਣ ਯਕਦਮ ਪੈ ਗਿਆ ਪੰਗਾ।
ਯਕਦਮ ਗੁਰਜੀਤ, ਜਦੋਂ ਉਹਨਾਂ ਨੇ ਮੇਰੀ ਧੀ ਨੇ ਵੇਖਿਆ ਤੇ ਉਦੋਂ ਉਹਨੇ ਮੈਨੂੰ ਦੱਸਣਾ ਸੀ ਵਿਚਾਰੀ ਨੇ। ਉਹਨੂੰ ਤੇ ਕਿਤੇ ਅੰਦਰੋਂ ਨਹੀਂ ਬਾਹਰ ਨਿਕਲਣ ਦਿੰਦੇ, ਕੋਈ ਕੰਮ ਵੀ ਨਹੀਂ ਕਰਨ ਦਿੰਦੇ ਬਾਹਰ, ਕਿਤੇ ਝਾੜੂ ਝੂੜੂ ਵੀ ਨਹੀਂ ਉਹ ਲਾਉਂਦੀ ਤੇ ਉਹ ਅੰਦਰੇ ਅੰਦਰੇ ਰਹਿੰਦੀ ਸੀ। ਉਹਨੂੰ ਪਤਾ ਲੱਗਾ ਵਾ ਤੇ ਫੇਰ ਹੀ ਉਹਨੇ ਮੈਨੂੰ ਦੱਸਿਆ, ਉਹਨੇ ਰੋ ਰੋ ਕੇ ਮੈਨੂੰ ਦੱਸਿਆ ਵਾ।
ਨਾ ਕਿੰਦਰੇ, ਤੇਰੀ ਧੀ ਤੇ ਮੇਰੀ ਧੀ 'ਚ ਕੋਈ ਫਰਕ ਨਹੀਂ ਸੀ, ਮੈਂ ਇਹ ਨਹੀਂ ਸੋਚਿਆ।
ਜੇ ਤੂੰ ਸੋਚਿਆ ਨਹੀਂ ਤੇ ਫਿਰ ਤੂੰ ਐਵੇਂ ਨਹੀਂ ਮੇਰੀ ਧੀ ਨੂੰ ਨਹਿਰੇ ਧੱਕਾ ਦੇ ਆਈ, ਤੂੰ ਤੇ ਮੇਰੀ ਧੀ ਨੂੰ ਡੋਬ ਕੇ ਰੱਖ ਦਿੱਤਾ।
ਉਦੋਂ ਤੂੰ ਕਹਿੰਦੀ ਸੀ ਮੈਂ ਤੇਰੇ ਪੈਰ ਧੋ ਧੋ ਪੀਵਾਂ, ਤੂੰ ਰਿਸ਼ਤਾ ਮੈਨੂੰ ਬੜਾ ਸੋਹਣਾ ਕਰਾਤਾ ਮੇਰੀ ਧੀ ਦਾ, ਜਵਾਈ ਮੈਨੂੰ ਕਿਤੇ ਲੱਭ ਕੇ ਦਿੱਤਾ ਪੁੱਤਾਂ ਵਰਗਾ।
ਉਦੋਂ ਤਾਂ ਪੁੱਤਾਂ ਵਰਗਾ ਸੀ, ਪਰ ਹਾਂ ਜਿਹੜੀ ਵਿੱਚੋਂ ਕਰਤੂਤ ਸੀ ਇਹਦਾ ਨਹੀਂ ਸੀ ਨਾ ਪਤਾ। ਇਹ ਤਾਂ ਹੁਣ ਬਾਅਦ ਚ ਪਤਾ ਲੱਗਾ ਨਾ। ਇਹ ਵੀ ਸੋਚ ਨਾ।
ਨਹੀਂ, ਮੇਰੀ ਗੱਲ ਸੁਣ ਹੁਣ। ਤੈਨੂੰ
ਹੁਣ ਮੇਰੀ ਧੀ ਕੁਆਰੀ ਤੇ ਮੈਨੂੰ ਦਵਾਜੂ ਨਾ ਤੂੰ ਉੱਥੇ ਮੁੰਡੇ ਨੂੰ ਵਿਆਹ ਤੀ ਤੇ ਇਹ ਤੇ ਵੇਹਨੀ ਹੋ ਵੀ ਇਹਦੀ ਧੀ ਤੇ ਮੇਰੀ ਧੀ ਚ ਕੀ ਫਰਕ ਵਾ।
ਪਰ ਕਿੰਦਰੇ, ਜੇ ਮੈਂ ਇਹੋ ਜਿਹਾ ਕੋਈ ਦਿਲ ਮੇਰੇ 'ਚ ਹੁੰਦੀ, ਕੋਈ ਕਪਟ ਹੁੰਦਾ ਤੇ ਮੈਂ ਤੈਨੂੰ ਰਿਸ਼ਤਾ ਹੀ ਨਾ ਕਰਾਂਦੀ ਮੈਂ।
ਮੈਂ ਤੇ ਸੱਚੀ ਬੜੀ ਦੁਖੀ ਹੋ ਗਈ। ਮੈਂ ਤੇ ਇੱਕ ਮੇਰੀ ਧੀ, ਨਾ ਮੇਰਾ ਕੋਈ ਪੁੱਤ, ਨਾ ਲੈਣਾ ਨਾ ਦੇਣਾ, ਮੈਂ ਧੀ ਦੇ ਸਿਰ ਤੇ ਹੀ ਮੈਂ ਬੜੀ ਖੁਸ਼ ਕਿ ਚੱਲ ਮੇਰਾ ਜਵਾਈ ਵੀ ਚੰਗਾ ਟੱਕਰ ਗਿਆ, ਘਰ ਬਾਰ ਬਣਿਆ ਵਾ, ਚੱਲ ਧੀ ਮੇਰੀ ਸੌਖੀ ਰਹੂਗੀ। ਸਾਰੀ ਉਮਰ ਮੈਂ ਗਰੀਬੀ ਨਾਲ ਘੁਲ ਘੁਲ ਕੇ ਮਰ ਗਈ।
ਤੇ ਹੁਣ ਧੀ ਉੱਥੇ ਕਿ ਆ ਗਈ ਆ?
ਧੀ ਉੱਥੇ ਹੀ ਆ। ਮੈਂ ਹੁਣ ਤੇਰੀ ਵੱਲ ਆਈ ਵੀ ਕਿੱਦਾਂ ਕਰਾਂ, ਹੁਣ ਮੈਂ ਜਾਵਾਂ ਲੈਣ? ਮੇਰਾ ਤੇ ਦੇਰ ਦਾ ਮੁੰਡਾ ਆਇਆ ਸੀ, ਉਹ ਆਂਦਾ ਵੀ ਇਹ ਨਾ ਸਮਝੀ ਕਿ ਭਰਾ ਹੈ ਨਹੀਂ ਆ ਤੇ ਮੈਂ ਜੋ ਹੈਗਾ ਵਾਂ, ਤੇ ਜਾਨੇ ਨਾਲ ਜਾ ਕੇ ਪੁੱਛ ਗਿੱਛ ਕਰਦੇ ਆ ਉੱਥੇ। ਅਸੀਂ ਤੇ ਤੇਰੇ ਸਿਰ ਤੇ ਪੁੱਛ ਗਿੱਛ ਵੀ ਨਹੀਂ ਕੀਤੀ ਪਿੰਡ 'ਚ।
ਨਹੀਂ ਨਹੀਂ ਕਿੰਦਰੇ, ਪਰ ਨਹੀਂ, ਮੈਂ ਨਹੀਂ ਮੰਨਦੀ, ਤੂੰ ਐਵੇਂ ਕਰੀ ਜਾਣ ਡਈ ਆ ਵਿਆਹਿਆ। ਤੂੰ ਕਹਿਣ ਡਈ ਵਿਆਹਿਆ ਮੁੰਡਾ, ਨਹੀਂ ਵਿਆਹਿਆ ਕਿੰਦਰੇ।
ਨਹੀਂ ਭੈਣਾ, ਵਿਆਹਿਆ ਵਾ।
ਨਹੀਂ ਨਹੀਂ, ਨਾ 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 ਯਾਰ, ਮੈਨੂੰ ਪਤਾ ਨਹੀਂ ਲੱਗਣਾ ਵੀ ਵਿਆਹਿਆ ਹੁੰਦਾ ਤੇ।
ਡਈ ਆ।
ਉਹ ਮਾਮੇ ਹੀ, ਉਹਨਾਂ ਨੇ ਜਾਣਾ ਨਹੀਂ ਵਿਆਹ ਤੇ, ਜੇ ਪਹਿਲਾਂ ਵਿਆਹਿਆ ਹੁੰਦਾ ਤਾਂ ਮੈਨੂੰ ਦੱਸ ਹੀ ਦੇਣਾ ਤੇ ਮੈਂ ਤਾਂ ਪਹਿਲਾਂ ਕਹਿ ਤੇ ਮੈਂ ਮੈਨੂੰ
ਮੁੰਡਾ ਪਹਿਲਾਂ ਵਿਆਹਿਆ ਵਾ, ਤੂੰ ਮੰਨ ਚਾਹੇ ਨਾ ਮੰਨ, ਮੈਨੂੰ ਆਪਣੀ ਧੀ ਤੇ ਪੂਰਾ ਵਿਸ਼ਵਾਸ ਵਾ। ਮੇਰੀ ਧੀ ਕਿਤੇ ਸੋਨੇ ਦੀ ਰੱਤੀ ਆ, ਉਹ ਨਹੀਂ ਝੂਠ ਬੋਲ ਸਕਦੀ, ਮੈਨੂੰ ਸਾਰਾ ਪਤਾ ਵਾ।
ਨਹੀਂ ਅੜੀ ਕਿੰਦਰੇ, ਕੋਈ ਓਦਾਂ ਹੀ ਕੋਈ ਗਲਤਫਹਿਮੀ ਹੋ ਗਈ ਹੋਣੀ ਆ। ਇਹ ਵਿਆਹਣ ਵਾਲਾ ਤੇ ਤੁਸੀਂ ਐਵੇਂ ਝੂਠ ਹੀ ਉਹ ਨਾਂ ਲਾਣ ਡੇ।
ਹਾਂ, ਹਾਏ ਨੀ ਭੈਣਾ, ਮੈਂ ਭਲਾ ਕਹਿ ਸਕਦੀ ਆ?
ਮੈਂ ਨਹੀਂ ਉਹ ਮੰਨਦੀ ਇਸ ਗੱਲ ਨੂੰ ਫਿਰ।
ਏਦਾਂ ਮੈਂ ਆਪਣੀ ਧੀ ਬਾਰੇ ਏਦਾਂ ਸੋਚ ਸਕਦੀ ਆਪਣੇ ਜਵਾਈ ਬਾਰੇ?
ਤੂੰ ਧੀ ਨੂੰ ਮਾਰ ਦਬਕਾ।
ਲੈ, ਦਬਕਾ ਕਿਉਂ ਮਾਰਾਂ? ਉਹ ਤੇ ਵਿਚਾਰੀ ਅੱਗੇ ਕਿਤੇ ਦੰਦੇ ਰੋਣ ਡਈ ਉੱਥੇ।
ਤੇ ਤੂੰ ਅੜੀ ਧੀ ਦੇ ਆਖੇ ਲੱਗ ਕੇ ਤੇ ਤੂੰ ਮੇਰੇ ਘਰ ਆ ਗਈ ਲਾਮੇ ਲੈ ਕੇ।
ਤੇ ਆਉਣਾ ਨਹੀਂ ਤੇ ਕੰਨੋਂ ਤੇ ਤੈਨੂੰ ਫੜਨਾ ਸੀ।
ਤੇ ਤੂੰ ਜਵਾਈ ਨੂੰ ਪੁੱਛਦੀ ਸੀ ਵੀ ਕੀ ਗੱਲ ਹੋਈ ਆ, ਉਹਦੇ ਨਾਲ ਨਹੀਂ ਗੱਲ ਹੋਈ ਤੇਰੀ?
ਜੇ ਤੂੰ ਨਹੀਂ ਪਰਾਂ ਤੇ ਪਾਣੀ ਪੈਣ ਦੇਂਦੀ ਤੇ ਜਵਾਈ ਪੈਣ ਦੂਗਾ?
ਨਹੀਂ ਤੂੰ
ਆਂਦੇ ਜਵਾਈ ਦੀ ਛਾਂ ਨਾ ਬਵੇ ਕੁੱਤਾ ਨਾ ਬਵੇ ਕਾਂ। ਜਵਾਈ ਤੇ ਅੱਗੇ ਔਂਤਰੇ ਹੁੰਦੇ ਆ। ਤੈਨੂੰ ਬੜਾ ਪਤਾ ਵਾ, ਜੇ ਬਗਾਨੇ ਪੁੱਤ ਬਣ ਜਾਣ ਤੇ ਫਿਰ ਆਪਣਿਆਂ ਨੂੰ ਕੋਈ ਰੋਵੇ।
ਤੇ ਫਿਰ ਉਦੋਂ ਤੂੰ ਕਹਿੰਦੀ ਮੇਰਾ ਪੁੱਤ, ਮੇਰਾ ਪੁੱਤ, ਮੇਰੀ ਧੀ ਤੇ ਕਿਤੇ ਸਵਰਗਾਂ 'ਚ ਪੈ ਗਈ ਆ।
ਮੈਨੂੰ ਕੀ ਪਤਾ ਸੀ ਮੇਰੀ ਧੀ ਮੇਰੇ ਨਾਲੋਂ ਵੀ ਜ਼ਿਆਦਾ ਨਰਕਾਂ 'ਚ ਪੈ ਗਈ ਆ। ਆਪਣੀਆਂ ਦੋਵੇਂ ਮਾਵਾਂ ਧੀਆਂ ਪਕਾਉਂਦੇ ਹੀ ਖਾਂਦੇ, ਕਿਸੇ ਦਾ ਲਾਮਾ ਤੇ ਨਹੀਂ।
ਇਹ ਥੋੜੀ ਹੁਣ 6 ਮਹੀਨੇ ਬਾਅਦ ਹੁਣ ਤੂੰ ਆ ਜੇ ਮੇਰੇ ਵੱਲ, ਗੁਰਜੀਤ ਤੂੰ ਰਿਸ਼ਤਾ ਕਿੱਦਾਂ ਦਾ ਕਰਾਤਾ, ਇਹ ਥੋੜਾ ਕੰਮ ਹੁੰਦਾ ਆ ਤੇਰਾ।
ਅੱਛਾ, ਹੁਣ ਤੈਨੂੰ ਲਾਮਾ ਦੇਣਾ ਵੀ ਭਾਰੀ ਹੋ ਗਿਆ, ਤੂੰ ਵੀ ਬੜੀ ਬਣਦੀ ਸੀ ਚੰਗੀ।
ਤੇ ਯਾਰ ਉਦੋਂ ਤੂੰ ਕਹਿੰਦੀ ਸੀ ਮੈਨੂੰ ਨਾ ਗੁਰਜੀਤ, ਤੂੰ ਤਾਂ ਮੈਨੂੰ ਕਿਤੇ ਫੁੱਲਾਂ ਵਰਗੇ ਕਿਤੇ ਰਿਸ਼ਤੇਦਾਰ ਲੱਭ ਕੇ ਦਿੱਤੇ ਆ।
ਮੈਨੂੰ ਕੀ ਪਤਾ ਸੀ ਖਸਮਾਂ ਨੂੰ ਖਾਣੇ ਇਦਾਂ ਦੇ ਹੋਣੇ, ਉਹ ਕਿਤੇ ਚਾਲਬਾਜ਼ ਬੁੱਢੀ, ਕਿਤੇ ਏਡੀ ਤੇਜ਼, ਕਿਤੇ ਲੜਾਕੀ, ਕਿਤੇ ਛਿੱਟ।
ਤੇ ਹਿਸਾਬ
ਨਹੀਂ, ਉਦੋਂ ਤੁਸੀਂ ਰਾਤ ਦਿਨ ਇੱਕ ਕੀਤੀ, ਕਦੀ ਤੁਸੀਂ ਉੱਥੇ, ਕਦੀ ਉਹ ਇੱਥੇ, ਕਦੀ ਤੂੰ, ਉਦੋਂ ਤਾਂ ਤੁਸੀਂ ਮੈਨੂੰ ਪੁੱਛਿਆ ਨਾ ਫਿਰ ਮੁੜ ਕੇ। ਤੇ ਹੁਣ ਜਦੋਂ ਲਾਮੇ ਦੀ ਗੱਲ ਆ ਗਈ ਤੇ ਹੁਣ ਮੇਰੇ ਵੱਲ ਆ ਗਈ ਲਾਮੇ ਲੈ ਕੇ।
ਚੱਲ ਹਾਂ ਚੱਲੀਏ ਤੇ ਜਾ ਕੇ ਪੁੱਛੀਏ ਭਲਾ, ਫੇਰ ਤੁਰਦੀ ਤੂੰ ਮੇਰੇ ਨਾਲ ਤੁਰਨਾ ਵਾ?
ਮੈਨੂੰ ਤੇ ਜਾਂ ਤੇ
ਮੇਰੇ ਆਪਣੇ ਹੀ ਬਣਨੇ, ਫੇਰ ਵੀ ਮੇਰੇ ਦੇਰ ਦਾ ਮੁੰਡਾ ਇੰਨੇ ਹੌਸਲਾ ਦੇ ਗਿਆ, ਆਂਦਾ ਤਾਈ ਰੋ ਨਾ ਤੂੰ, ਅਸੀਂ ਜਾਂਦੇ ਆ, ਜਾ ਕੇ ਭੈਣ ਨੂੰ ਲੈ ਆਉਂਦੇ।
ਮੈਨੂੰ ਜਾਂ ਤੇ ਉਹ ਵੀ ਫੋਨ ਕਰਦੇ ਵੀ ਆਹ ਗੜਬੜ ਹੋ ਗਈ ਉਹ ਸਾਡੇ ਤੇ ਆ।
ਉਦਣ ਕਰਨਗੇ ਨਾ ਤੈਨੂੰ ਫੋਨ, ਜਿੱਦਣ ਮੈਂ ਆਪਣੀ ਧੀ ਲੈ ਕੇ ਆ ਗਈ ਘਰ, ਪਤਾ ਫੇਰ ਲੱਗਣਾ ਤੈਨੂੰ ਵੀ। ਮੈਂ ਨਾ ਤੋਰੀ ਹੁਣ।
ਨਾ ਕਿੰਦਰੇ, ਇਹ ਗਲਤ ਗੱਲ ਵਾ, ਮੈਂ ਨਹੀਂ ਮੰਨਦੀ।
ਸਿੱਧੀ ਜਿਹੜੀ ਗੱਲ ਈ ਉਹ, ਮੈਂ ਆਪਣੀ ਧੀ ਡੋਬ ਕੇ ਰੱਖ ਦਿੱਤੀ ਤੇਰੇ ਮਗਰ ਲੱਗ ਕੇ।
ਨਾ, ਨਾ।
ਇੱਕ ਮੇਰੀ ਗੱਲ ਸੁਣ ਲੈ ਗੁਰਜੀਤ, ਹੁਣ ਮੈਂ ਜਾਣਾ ਈ ਓ ਕੁੜੀ ਨੂੰ ਲੈਣ। ਜੇ ਤੂੰ ਨਾਲ ਜਾਣਾ ਵਾ ਠੀਕ ਵਾ, ਨਹੀਂ ਜਾਣਾ ਤੇਰੀ ਮਰਜ਼ੀ। ਜਿੱਥੇ ਮੈਂ ਦੋ ਰੋਟੀਆਂ ਖਾਊਂਗੀ, ਉੱਥੇ ਮੇਰੀ ਧੀ ਵੀ ਖਾ ਲੂਗੀ। ਤੇ ਮੁੜ ਕੇ ਬਾਅਦ ਚ ਤੈਨੂੰ ਮੈਂ ਵਿੱਚ ਪਹਿਲੀਆਂ ਚ ਲੈਣਾ ਈ ਓ, ਮੋਹਰੇ ਰੱਖਣਾ ਈ ਓ। ਇਹ ਗੱਲ ਵੇਖ ਲਈ ਜਦੋਂ ਠਾਣੋ ਠਾਣੀ ਹੋਈ ਤੇ।
ਉਹ ਬਹਿ ਜਾ, ਚਾਹ ਤੇ ਪੀ ਕੇ ਚੱਲ ਜਾ ਬਾਅਦ ਚ।
ਉਹ ਅੱਗ ਲਾ ਤੇਰੀ ਚਾਹ ਨੂੰ, ਅੱਗੇ ਥੋੜੀ ਪਿਆਈ ਤੂੰ ਮੈਨੂੰ ਚਾਹ, ਮੇਰੀ ਤੇ ਧੀ ਦਾ ਬੇੜਾ ਗਰਕ ਕਰਕੇ ਰੱਖ ਛੱਡਿਆ ਤੂੰ। ਹੱਦ ਹੋ ਗਈ ਤੇਰੇ ਵਾਲੀ, ਹੁਣ ਤੂੰ ਨਾਲ ਨਹੀਂ ਤੁਰਨ ਦੀ।
ਤੇ ਜਾ ਜਾਨੀ ਆਂ ਤੇ ਜਾ ਫਿਰ, ਜੇ ਦੇਖ ਲਾਂਗੀ ਮੈਂ ਤੇਰੇ ਥਾਣਿਆਂ ਕਚਹਿਰੀਆਂ 'ਚ ਤੂੰ ਜਿਹੜਾ ਜਾਣਾ ਵਾ। ਆ ਗਈ ਹੁਣ ਚਿੱਕੜ ਮੇਰੇ ਤੇ ਸੁੱਟਣ। ਕੁੜੀ ਆਪਣੀ ਨਹੀਂ ਸੈੱਟ ਇਹਦੀ, ਰੋਟੀ ਇਹਨੇ ਕਦੀ ਟੁੱਕ ਨਹੀਂ ਪਕਾ ਕੇ ਵੇਖਿਆ ਤੇ ਹੁਣ ਕਹਿੰਦੀ ਮੇਰੀ ਧੀ ਆਉਂ ਆਉਂ ਕਰਦੇ, ਉਹ ਜਾਉਂ ਕਰਦੇ, ਥਾਣਿਆਂ ਕਚਹਿਰੀਆਂ ਜਾਣਾ। ਤੁਰੀ ਫਿਰੇ, ਵੇਖ ਲਾਂਗੀ ਮੈਂ ਵੀ ਥਾਣਿਆਂ ਕਚਹਿਰੀਆਂ ਨੂੰ ਜਾ ਕੇ ਕੀ ਕਰਦੇ ਆ।
ਕਿੱਧਰ ਤਿਆਰ ਵਿਆਰ ਹੋ ਕੇ ਬਹਿ ਗਿਆ?
ਮੰਮੀ, ਮੈਂ ਸੁੱਖ ਨੂੰ ਲੈ ਕੇ ਨਹੀਂ ਜਾਣਾ?
ਕਿੱਥੇ?
ਕਹਿੰਦੀ ਆਪਣੀ ਮਾਂ ਕੋਲ ਜਾਣਾ ਵਾ।
ਉਹ ਦਿਮਾਗ ਖਰਾਬ ਤੇਰਾ ਸਾਬੀ।
ਉਹ ਮੰਮੀ, ਉਹਨੇ ਖਰੇ ਪੈਸਿਆਂ ਪੂਸਿਆਂ ਦਾ ਕਿਹਾ ਸੀਗਾ ਤੇ ਪੈਸੇ ਕੀਤੇ ਆ, ਤਾਂ ਉਹਦਾ ਫੋਨ ਆਇਆ ਵਾ ਸੱਸ ਮੇਰੀ ਦਾ ਵੀ ਆਣ ਕੇ ਪੈਸੇ ਲੈ ਜਾਓ। ਕੀ ਪਤਾ ਵਿਚਾਰੀ ਦੇ ਕੀ ਦਿਲ 'ਚ ਰਹਿਮ ਆਇਆ ਹੋਊਗਾ ਜਿਹੜਾ ਕਹਿਤਾ ਵੀ ਆਣ ਕੇ ਪੈਸੇ ਲੈ ਜਾਓ। ਫੜੇ ਤੜੇ ਹੋਣੇ ਆ ਕਿਤੇ, ਲੈ ਆਉਣਾ ਵਾ ਜਾ ਕੇ, ਜਾਣ ਆਉਣ ਕਰਨਾ ਮੈਂ ਸੁੱਖ ਨੂੰ ਲੈ ਕੇ।
ਅੱਛਾ, ਤੈਨੂੰ ਵੀ ਮਿੱਠੀਆਂ ਗੋਲੀਆਂ ਹੁਣ ਦੇਤੀਆਂ ਉਹਨੇ।
ਮਿੱਠੀਆਂ ਗੋਲੀਆਂ ਕੀ ਮੰਮੀ, ਆਪੇ ਤੇ ਉਦਣ ਦਾ ਆਪਾਂ ਕਹਿਣ ਡਏ ਉਹਨੂੰ, ਤੇ ਜੇ ਹੁਣ ਅਗਲੀ ਨੇ ਕਰ ਲਏ ਕਿਤੇਓਂ ਤੇ ਚੱਲ ਜਾ ਕੇ ਲੈ ਆਉਂਦੇ ਆ।
ਸਾਬੀ, ਕਿਤੇਓਂ ਨਹੀਂ ਪੈਸੇ ਕੀਤੇ। ਉਹ ਪਤਾ ਕੀ ਧਮਕੀਆਂ ਦੇਣ ਡਈ ਆ, ਕਹਿੰਦੀ ਮੈਂ ਕੁਆਰੀ ਹੁੰਦੀ ਉੱਥੇ ਦੋ ਰੋਟੀਆਂ ਖਾਂਦੀ ਰਹੀ, ਹੁਣ ਨਹੀਂ ਮੈਂ ਖਾ ਸਕਦੀ। ਉਹਦੇ ਦਿਲ 'ਚ ਪਤਾ ਨਹੀਂ ਕੀ ਚੱਲਣ ਡਿਆ ਹੋਣਾ ਵਾ।
ਕਿਉਂ, ਦਿਲ 'ਚ ਕੀ ਚੱਲਣਾ ਉਹਦੇ? ਆਪੇ ਮੈਨੂੰ ਉਹਨੇ ਕਿਹਾ ਵੀ ਮੈਂ ਫੋਨ ਕਰਦੀ ਮੰਮੀ ਮੇਰੀ ਨੂੰ ਤੇ ਮੰਮੀ ਨੇ ਪੈਸੇ ਕੀਤੇ ਆ ਤੇ ਜਾਨੇ ਆਪਾਂ।
ਉਹਨੇ ਬਹਾਨਾ ਹੀ ਲਾਉਣਾ ਕੋਈ, ਪੈਸੇ ਕਿੱਥੋਂ ਦੇਣੇ ਉਹਨੇ? ਹੈਗੇ ਉਹਦੇ ਕੋਲ ਜਿਹੜੇ ਦੇਣੇ ਆ? ਅੱਗੇ ਨਹੀਂ ਨਿਕਲੇ, ਹੁਣ ਕਿੱਥੋਂ ਨਿਕਲਣੇ ਆ?
ਉਹ ਮੰਮੀ, ਕੀਤੇ ਹੋਣੇ ਈ ਓ।
ਸਾਬੀ, ਸਮਝ ਕਿਉਂ ਨਹੀਂ ਆਉਣ ਡਈ ਤੈਨੂੰ?
ਫੇਰ ਹੁਣ ਕੀ ਕਰਾਂ, ਨਾ ਜਾਵਾਂ?
ਨਹੀਂ ਜਾਣਾ, ਬਸ ਕਹਿਤਾ ਨਾ ਮੈਂ, ਨਹੀਂ ਜਾਣਾ, ਨਹੀਂ ਜਾਣਾ।
ਲੈ, ਮੈਂ ਤਿਆਰ ਤੂਰ ਹੋਇਆ ਸੀ, ਮੈਂ ਕਿਹਾ ਚੱਲ ਲੈ ਆਉਂਦੇ, ਚੱਲ ਜਾਂਦੇ ਆ।
ਤਿਆਰ ਹੋਇਆ ਤੇ ਹੋਰ ਕਿਤੇ ਚੱਲ ਜਾ।
ਹੋਰ ਕਿੱਥੇ ਜਾਵਾਂ ਦੱਸ?
ਬਾਹਰ ਯਾਰ ਦੋਸਤ ਨਾਲ ਕਿਸੇ ਨਾਲ ਘੁੰਮਣ ਚੱਲ ਜਾ, ਪੱਜ ਛੱਤੀ ਪੱਜ ਹੁੰਦੇ ਆ, ਬਹਾਨਾ ਲਾ ਲਾ ਕੋਈ, ਬਹਾਨਾ ਨਹੀਂ ਲੱਗਦਾ ਕੋਈ ਵੀ ਹੁਣ ਤੈਨੂੰ?
ਬਹਾਨਾ ਲਾਉਣਾ ਵਾ। ਹਾਂ, ਮੈਂ ਕਹਿਣ ਲੱਗਾ ਸੀ ਸਗੋਂ ਸੁੱਖ ਨੂੰ ਜਾ ਕੇ ਵੀ ਚੱਲ ਤਿਆਰ ਹੋ, ਚੱਲੀਏ।
ਤਿਆਰ ਹੋ, ਉਹਨੇ ਪਤਾ ਨਹੀਂ ਕੀ ਕੀ ਕਹਿਣਾ ਹੋਣਾ ਉੱਥੇ ਜਾ ਕੇ, ਕਿਹੜੀਆਂ ਕਿਹੜੀਆਂ ਮਾਂ ਦੇ ਨਾਲ ਗੱਲਾਂ ਫੋਲਣੀਆਂ ਵਾ। ਇੰਨਾ ਸੋਚਿਆ ਤੂੰ ਕੁਛ?
ਚੱਲ ਰਹਿਣ ਦੇ ਮਾਤਾ, ਨਹੀਂ ਜਾਣੇ ਫਿਰ ਹੋਰ ਕੀ ਆ।
ਨਹੀਂ ਜਾਣਾ ਕਹਿ ਤਾ ਨਾ, ਨਹੀਂ ਜਾਣਾ, ਬੰਦਿਆਂ ਵਾਂਗੂ ਬਹਿ ਜਾ।
ਫੇਰ ਮੈਂ ਕਹਿ ਦਿੰਦਾ ਵਾਂ ਸੁੱਖ ਨੂੰ ਵੀ ਨਹੀਂ ਜਾਣਾ, ਰਹਿਣ ਦੇ।
ਆਹੋ, ਕਹਿ ਦੇ ਮੈਨੂੰ ਕੋਈ ਕੰਮ ਵਾ, ਮੈਂ ਉੱਥੇ ਚੱਲਿਆ ਵਾਂ। ਚਾਹੇ ਮੈਂ ਕੋਈ ਕੰਮ ਕਰਨਾ, ਪੱਠਾ ਦੱਥਾ ਨਹੀਂ ਲਿਆਉਣਾ, ਉਹ ਕਿੰਨੇ ਲਿਆਉਣਾ?
ਲੈ ਆਉਣਾ ਪੱਠੇ ਦੱਥੇ ਵੀ, ਆਹੋ।
ਘਰ ਦੇ ਕੰਮ ਦਾ ਫਿਕਰ ਨਹੀਂ ਆ, ਉਹਨੂੰ ਘੁਮਾਉਣ ਦਾ ਫਿਕਰ ਵਾ ਵੀ ਘੁਮਾ ਲਿਆ।
ਉਹ ਘੁਮਾਉਣ ਚੱਲਿਆ ਵਾਂ ਮੰਮੀ।
ਹੋਰ ਕੀ ਆ, ਹੋਰ ਕੀ ਕਰਨਾ ਤੂੰ?
ਉਹ ਜਾਓ, ਐਡੀਆਂ ਵੀ ਗੱਲਾਂ ਨਾ ਕਰਿਆ ਕਰੋ।
ਗੱਲਾਂ ਨਾ ਕਰਿਆ ਕਰੋ, ਝੱਟ ਹੀ ਗੱਲਾਂ 'ਚ ਆ ਗਿਆ ਵੇਖ।